मानसा जिले के गांव में विवाहिता सुखप्रीत कौर ने अपने पति के अवैध संबंधों से दुखी होकर जहरीला पदार्थ निगल जीवन लीला समाप्त कर ली। जानकारी मुताबिक महिला अपने पीछे दो छोटी छोटी बेटियां छोड़ गई हैं। मृतक लड़की के परिवार के अनुसार मनप्रीत सिंह ने अपने अवैध संबंधों के कारण सुखप्रीत पर तशद्दुद ढाना शुरू कर दिया, जिससे तंग आकर उसने यह कदम उठाया। सुखप्रीत कौर के भाई बादल सिंह ने न्याय की मांग करते हुए कहा कि दोषियों को तुरंत गिरफ्तार करना चाहिए, सलाखों के पीछे भेज देना चाहिए और उसकी मृतक बहन को न्याय देना चाहिए। उधर मानसा के सदर पुलिस जांच अधिकारी ने परिजनों के बयानों के आधार पर मृतक के पति मनप्रीत सिंह, उनकी प्रेमिका और बहन के खिलाफ मामला दर्ज करके आगे की कार्रवाई शुरू कर दी है।
ਅੱਛਾ।
ਉਹਨਾਂ ਦਾ ਨਜਾਇਜ਼ ਕੋਈ ਸੰਬੰਧ, ਚੱਲ ਲੜਾਈ ਝਗੜਾ ਸੀ ਘਰੇ ਉਹਨਾਂ ਦੇ। ਉਹ ਬੰਦੇ ਦੇ ਨਜਾਇਜ਼ ਕਿਸੇ ਤੀਵੀਂ ਨਾਲ ਸੰਬੰਧ ਸੀਗੇ। ਉਹ ਮੇਰੀ ਭੈਣ ਉਹਦੇ ਪਿੱਛੇ ਉਹਨੂੰ ਕਹਿੰਦੀ ਸੀ ਵੀ ਤੂੰ ਨਾ ਜਾਇਆ ਕਰ, ਆਇਆ ਕਰ। ਇਹਦੀਆਂ ਭੈਣਾਂ ਨੇ ਮਗਰੋਂ ਕੁੱਟਮਾਰ ਕਰਕੇ ਜੀ ਤਾਂ ਮੇਰੀ ਭੈਣ ਨੇ ਜ਼ਹਿਰੀਲੀ ਚੀਜ਼ ਖਾ ਲਈ ਕਿ ਅੱਜ ਉਹਦੀ ਦੋ ਬੱਚੀਆਂ ਨੇ ਛੋਟੀਆਂ ਛੋਟੀਆਂ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਲਈ ਸਾਨੂੰ ਕੋਈ ਮੁਆਵਜ਼ਾ ਮਿਲ ਸਕੇ।
ਜਿਨ੍ਹਾਂ ਬੰਦਿਆਂ ਦੇ ਕਾਰਨ ਮੌਤ ਹੋਈ ਹੈ ਕੁੜੀ ਦੀ, ਉਹਨਾਂ ਬਾਰੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਉਹਨਾਂ ਲਈ ਅਸੀਂ ਇਹੀ ਕਹਿਣਾ ਜੀ, ਪੰਜਾਬ ਸ- ਪੁਲਿਸ ਉਹਨਾਂ ਨੂੰ ਛੇਤੀ ਸਖਤ ਤੋਂ ਸਖਤ ਸਜ਼ਾ ਦੇ ਸਕੇ।
ਮੇਰਾ ਨਾਮ ਚਮਕੌਰ ਸਿੰਘ ਜੀ, ਪਿੰਡ ਖੜਕ ਸਿੰਘ ਵਾਲਾ। ਸਾਡੀ ਕੁੜੀ ਨੂੰ ਤੰਗ ਕਰਦੀ ਸੀਗੀ ਜੀ ਉਹ। ਉਹਨਾਂ ਦੇ ਤਿੰਨ ਮੈਂਬਰ ਸੀਗੇ ਜੀ, ਇੱਕ ਆਪ ਜੀ, ਇੱਕ ਉਹਨਾਂ ਦੀ ਕੁੜੀ ਦੇ ਇੱਕ ਊਂ ਰੱਖੀ ਹੋਈ ਸੀ ਉਹਨੇ ਆਪ ਨੇ ਜੀ। ਉਹਨਾਂ ਕਰਕੇ ਆਪ ਹੱਤਿਆ ਕੀਤੀ ਜੀ ਕੁੜੀ ਨੇ ਜੀ। ਤੇ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ।
ਕੀ ਨਾਮ ਕੀ ਨਾਮ ਸੀ ਤੇਰੀ ਭੈਣ ਦਾ?
ਉਹਦਾ ਸੁਖਪ੍ਰੀਤ ਜੀ ਨਾਮ ਜੀ।
ਹੂੰ। ਕਿਹੜੇ?
ਹਾਂਜੀ, ਦੋ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ, ਪਿੰਡ ਠੂਠਾਂ ਵਾਲੀ।
ਅੱਛਾ। ਕਦੋਂ ਮੌਤ ਹੋਈ ਹੈ ਉਹਨਾਂ ਦੀ?
ਨਹੀਂ, ਪਰਸੋਂ ਰਾਤ ਨੂੰ ਹੋਈ ਹੈ ਜੀ, ਗਿਆਰਾਂ ਵਜੇ ਜੀ।
ਅੱਛਾ। ਕਿੱਥੇ ਦਰਖਾਸਤ ਦਿੱਤੀ ਹੈ ਤੁਸੀਂ?
ਠੂਠਾਂ ਵਾਲੀ ਜੀ, ਚੌਂਕੀ 'ਚ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ, ਮਾਮਲਾ ਦਰਜ ਕੇਰਾਂ ਹੋ ਗਿਆ ਜੀ।
ਕਿੰਨੇ ਬੰਦਿਆਂ ਤੇ?
ਤਿੰਨ ਬੰਦੇ ਤੇ ਗਿਆ ਜੀ ਉਹਨਾਂ ਨੂੰ।
ਕੀ ਕਾ- ਕੀ ਮੰਗ ਕਰਦੇ ਹੋ ਸਰਕਾਰ ਤੋਂ?
ਕੇਰਾਂ ਇੱਕ ਚੱਕਿਆ ਗਿਆ ਜੀ ਉਹਨਾਂ ਨੂੰ। ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਨਹੀਂ ਕੁਛ ਵੀ ਚਾਹੀਦਾ ਸਾਨੂੰ ਜੀ। ਸਰ
ਕੌਣ ਕੌਣ ਹੋ ਪਰਿਵਾਰ 'ਚ ਤੁਹਾਡੇ ਇੱਥੇ?
ਇੱਥੇ ਜੀ ਅਸੀਂ ਦੋ ਮੈਂ ਇਸ ਭਾਈ ਹੈਗੇ ਜੀ, ਇੱਕ ਵੈਸੇ ਮੰਮੀ ਹੈਗੀ, ਇੱਕ ਮੇਰੇ ਘਰਾਂ ਦੀ ਹੈ ਜੀ, ਅਤੇ ਦੋ ਛੋਟੇ ਛੋਟੇ ਜਵਾਕ ਬੱਚੀਆਂ ਜੀ, ਉਹਦੀਆਂ ਕੁੜੀਆਂ ਜੀ, ਬਸ ਇਹੀ।
ਬੱਚੇ ਹੁਣ ਤੁਹਾਡੇ ਕੋਲ ਆ ਗਏ?
ਹਾਂਜੀ, ਬੱਚੇ ਸਾਡੇ ਕੋਲ ਨੇ ਜੀ।
ਸਾਡੇ ਪਿੰਡ ਦੀ ਜੋ ਕੁੜੀ ਸੀ ਪ੍ਰੀਤੀ ਕੌਰ, ਇਹ ਠੁੱਠਿਆਂ ਵਾਲੀ ਵਿਆਹੀ ਹੋਈ ਸੀ।
ਮਤਲਬ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਇਹ ਇਨਸਾਨ ਜਿਹੜੇ ਇਹਦੇ ਘਰਾਂ ਵਾਲਾ ਸੀਗਾ, ਬਹੁਤ ਜ਼ਿਆਦਾ ਤੰਗ ਕਰਦਾ ਜੀ। ਮੈਂ ਖੁਦ ਵੀ ਜਾਂਦਾ ਰਿਹਾ, ਮਤਲਬ ਉੱਥੋਂ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਦੇ ਰਹੇ। ਇਹਦੇ ਜਨਾਨੀ ਨਾਲ, ਬਾਹਰਲੀ ਜਨਾਨੀ ਨਾਲ ਨਜਾਇਜ਼ ਸੰਬੰਧ ਸੀ। ਇਹਨੂੰ ਬਹੁਤ ਜ਼ਿਆਦਾ ਸਮਝਾਉਂਦੇ ਰਹੇ ਅਸੀਂ, ਬਹੁਤ ਇਹਨੂੰ ਮਤਲਬ ਇਹ ਗੱਲਾਂ ਕਹਿੰਦੇ ਰਹੇ ਯਾਰ ਵੀ ਤੇਰੇ ਛੋਟੇ ਛੋਟੇ ਬੱਚੇ ਆ ਨਾ, ਤੂੰ ਸੁਧਰ ਜਾ। ਪਰ ਬਾਈ ਜੀ ਇਹ ਸੁਧਰਿਆ ਨਹੀਂ। ਮਤਲਬ ਜੋ ਵੀ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ, ਜਿੰਨਾ ਮਤਲਬ ਚਾਰ ਰੁਪਏ ਕਮਾਉਂਦਾ ਸੀ ਉਹ ਉਸੇ ਜਨਾਨੀ ਨੂੰ ਖਵਾ ਦਿੰਦਾ ਸੀ। ਇਹ ਆ ਕੇ ਵਿਚਾਰੀ ਪਿੰਡ 'ਚ ਵੀ ਆ ਕੇ ਇੱਥੇ ਮੈਂਬਰਾਂ ਸਰਪੰਚਾਂ ਕੋਲੇ ਬਿਲਕਦੀ ਰਹੀ, ਕੁਛ ਟਾਈਮ ਆਦੇ ਮਾਪਿਆਂ ਦੇ ਘਰੇ ਰਹਿੰਦੀ ਰਹੀ। ਫਿਰ ਇਹਦੇ ਵੀ ਇੱਥੇ ਦੋ ਭਾਈ ਸੀ, ਉਹਨਾਂ ਦੀ ਵੀ ਮੈਰਿਜ ਹੋ ਗਈ ਇੱਕ ਦੀ। ਫਿਰ ਮਜਬੂਰੀ ਦੇ ਕਾਰਨ ਇਹਨੂੰ ਉੱਥੇ ਜਾ ਕੇ ਵਿਚਾਰੀ ਨੇ ਫਿਰ ਆਪਦੇ ਕੋਈ ਦਿਹਾੜੀ ਤੱਪੇ ਕਰਕੇ ਟਾਈਮ ਪਾਸ ਕਰਦੀ ਸੀ। ਮਤਲਬ ਜਮਾ ਅੱਕ ਕੇ, ਜਮਾ ਜਾਂ ਚਾਰੇ ਪਾਸੋਂ ਸਾਹ ਬੰਦ ਹੋ ਗਿਆ ਬਾਈ ਜੀ। ਫੇਰ ਇਹਨੇ ਇਹ ਡਿਸੀਜਨ ਲੈਤਾ ਕੁੜੀ ਨੇ। ਦੋ ਛੋਟੀਆਂ ਛੋਟੀਆਂ ਬੱਚੀਆਂ ਵਿਚਾਰੀ ਦੇ।
ਕੀ ਮੰਗ ਕਰਦੇ?
ਮੰਗ ਤਾਂ ਬਾਈ ਜੀ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ, ਜੋ ਮਤਲਬ ਇਹਦੇ ਅ, ਹੈਗੇ ਨੇ। ਮਤਲਬ ਕੁੜੀ ਆਪ ਵੀ ਬਿਆਨ ਦੇ ਕੇ ਗਈ ਹੈ ਤੇ ਜਲਦੀ ਤੋਂ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਪੰਜਾਬ ਸਰਕਾਰ ਮੂਹਰੇ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਦੋ ਛੋਟੀਆਂ ਛੋਟੀਆਂ ਬੱਚੀਆਂ ਹੈ ਤੇ ਹੋਰ ਮੇਰੇ ਭੈਣ ਭਰਾ ਜੋ ਵੀ ਕੋਈ ਸਮਾਜ ਸੇਵੀ ਮਤਲਬ ਕੋਈ ਹੋਰ ਸੇਵਾ ਕਰਨੀ ਚਾਹੁੰਦੇ ਨੇ, ਉਹ ਵੀ ਪਿੰਡ ਖੜਕ ਸਿੰਘ ਵਾਲਾ ਦੇ ਵਿੱਚ ਇਸ ਪਰਿਵਾਰ ਨੂੰ ਖੁਦ ਮਿਲ ਕੇ, ਸਥਿਤੀ ਬਹੁਤ ਜ਼ਿਆਦਾ ਕਮਜ਼ੋਰ ਹੈ, ਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।